Neha Kakkar ਦੇ ਪਰਿਵਾਰ 'ਚ ਆਈ ਦਰਾਰ, Social Media ਉੱਤੇ ਬਿਆਨ ਕੀਤਾ ਦਰਦ, ਪੋਸਟ ਪੜ੍ਹ ਕੇ ਫੈਨਸ ਹੋਏ ਹੈਰਾਨ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਟੌਪ ਸਿੰਗਰ Neha Kakkar ਦੀ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਦਰਾੜ ਆ ਗਈ ਹੈ। ਦਰਅਸਲ Neha Kakkar ਦੀ ਵੱਡੀ ਭੈਣ ਸੋਨੂ ਕੱਕੜ ਦੇ ਵੱਲੋਂ Social Media ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਨੂੰ ਵੇਖ ਕੇ, ਪੜ੍ਹ ਕੇ ਹਰ ਕੋਈ ਹੈਰਾਨ ਸੀ। ਦਰਅਸਲ ਇਸ ਪੋਸਟ ਵਿੱਚ ਸੋਨੂ ਕੱਕੜ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਰਿਸ਼ਤਾ ਜੋ ਆ ਉਹਨਾਂ ਦੇ ਸਿਬਲਿੰਗਸ ਦੇ ਨਾਲ ਖਤਮ ਹੋ ਚੁੱਕਿਆ। ਸੋਨੂ ਕੱਕੜ ਦੇ ਵੱਲੋਂ ਇਹ ਦਰਦ ਦੁੱਖ ਜੋ ਆ Social Media ਉੱਤੇ ਬਿਆਨ ਕੀਤਾ ਗਿਆ, ਜਿੱਥੇ ਉਹਨਾਂ ਨੇ ਲਿਖਿਆ ਕਿ ਉਹਨਾਂ ਦੇ ਭੈਣ ਭਰਾ ਟੋਨੀ ਕੱਕੜ, Neha Kakkar ਤੋਂ ਉਹ ਵੱਖ ਹੋ ਰਹੇ ਨੇ। ਇਸ ਪੋਸਟ ਨੂੰ ਪੜ੍ਹ ਕੇ ਹਰ ਕੋਈ ਹੈਰਾਨ ਸੀ, ਕਿਉਂਕਿ ਤਿੰਨੋਂ ਸਿਬਲਿੰਗਸ ਦੇ ਵਿੱਚ ਅਕਸਰ Social Media ਉੱਤੇ ਹਮੇਸ਼ਾ ਪਿਆਰ ਵੇਖਣ ਨੂੰ ਮਿਲਿਆ, ਜਿੱਥੇ ਇਹ ਅਕਸਰ ਕਿਸੇ ਖਾਸ ਮੌਕੇ ਉੱਤੇ ਵੀ ਇਕੱਠਿਆਂ ਨਜ਼ਰ ਆਉਂਦੇ ਸੀਗੇ। ਤੇ ਇੱਥੇ ਸੋਨੂ ਕੱਕੜ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਰਿਸ਼ਤੇ ਜੋ ਆ ਵੱਖ ਹੋ ਗਏ ਆ, ਉਹਨਾਂ ਦੇ ਵੱਲੋਂ ਆਪਣੇ ਸਿਬਲਿੰਗਸ ਦੇ ਨਾਲ ਨਾਤਾ ਤੋੜ ਲਿਆ ਗਿਆ। ਇਸ ਪੋਸਟ ਦੇ ਸਾਹਮਣੇ ਆਉਣ ਤੋਂ ਬਾਅਦ ਫੈਨਸ ਨੂੰ ਵੀ ਬਹੁਤ ਝਟਕਾ ਲੱਗਿਆ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਦਰਦ ਜੋ ਆ Social Media ਉੱਤੇ ਬਿਆਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਹੁਣ ਦੋ ਟੈਲੈਂਟਡ ਔਰ ਸੁਪਰਸਟਾਰ ਸਿਬਲਿੰਗਸ ਦੀ ਭੈਣ ਨਹੀਂ ਆ, ਮੇਰਾ ਇਹ ਫੈਸਲਾ ਡੀਪ ਇਮੋਸ਼ਨਸ ਤੇ ਦਰਦ ਤੋਂ ਬਾਅਦ ਲਿਆ ਗਿਆ ਹੈ ਤੇ ਅੱਜ ਇਸ ਕਰਕੇ ਮੈਂ ਕਾਫੀ ਜ਼ਿਆਦਾ ਨਿਰਾਸ਼ ਵੀ ਹਾਂ। ਤਾਂ ਦੱਸ ਦਈਏ ਕਿ ਇਹ ਪੋਸਟ ਉਹਨਾਂ ਦੇ ਵੱਲੋਂ Social Media ਉੱਤੇ ਸ਼ੇਅਰ ਕੀਤੀ ਗਈ ਹੈ, ਜਿਸ ਨੂੰ ਪੜ੍ਹ ਕੇ ਹਰ ਕੋਈ ਜਾਣਨਾ ਚਾਹ ਰਿਹਾ ਕਿ ਆਖਿਰਕਾਰ ਇਹਨਾਂ ਦੇ ਦਰਮਿਆਨ ਅਜਿਹਾ ਕੀ ਹੋਇਆ ਕਿ ਜਿਸ ਦੇ ਨਾਲ ਇਹਨਾਂ ਦੇ ਰਸਤੇ ਜੋ ਆ ਵੱਖ ਹੋ ਗਏ ਆ। ਤੇ ਦੱਸ ਦਈਏ ਕਿ ਫੈਨਸ ਦੇ ਵੱਲੋਂ ਵੀ ਬਹੁਤ ਸਾਰੀਆਂ ਕਮੈਂਟਸ ਜੋ ਹੈ ਇਸ ਵੀਡੀਓ ਦੇ ਨੀਚੇ ਆ ਰਹੇ ਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਲਿਕ ਫੈਮਿਲੀ ਵਾਂਗੂ ਇਹ ਵੀ ਲਾਈਮਲਾਈਟ 'ਚ ਆਉਣ ਦੇ ਲਈ ਇਹ ਚੀਜ਼ਾਂ ਕਰ ਰਹੇ ਨੇ ਤੇ ਕਈਆਂ ਦੇ ਵੱਲੋਂ ਇਸ ਨੂੰ ਦੇਖ ਕੇ ਦੁੱਖ ਵੀ ਜਤਾਇਆ ਗਿਆ ਤੇ ਕਈਆਂ ਦਾ ਕਹਿਣਾ ਕਿ ਇੱਦਾਂ ਦੇ ਗਾਣੇ ਗਾਓਗੇ ਤਾਂ ਦੋਨਾਂ ਦੇ ਵਿੱਚ ਕੋਈ ਵੀ ਹੋਵੇਗਾ ਤਾਂ ਅਜਿਹਾ ਰਿਸ਼ਤਾ ਤੋੜ ਲਵੇਗਾ। ਤਾਂ ਇਹ Social Media ਉੱਤੇ ਪੋਸਟ ਕਾਫੀ ਵਾਇਰਲ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ, ਸਾਨੂੰ ਕਮੈਂਟਾਂ 'ਚ ਜ਼ਰੂਰ ਰਾਏ ਦਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਟੌਪ ਸਿੰਗਰ Neha Kakkar ਦੀ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਦਰਾੜ ਆ ਗਈ ਹੈ। ਦਰਅਸਲ Neha Kakkar ਦੀ ਵੱਡੀ ਭੈਣ ਸੋਨੂ ਕੱਕੜ ਦੇ ਵੱਲੋਂ Social Media ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਨੂੰ ਵੇਖ ਕੇ, ਪੜ੍ਹ ਕੇ ਹਰ ਕੋਈ ਹੈਰਾਨ ਸੀ। ਦਰਅਸਲ ਇਸ ਪੋਸਟ ਵਿੱਚ ਸੋਨੂ ਕੱਕੜ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਰਿਸ਼ਤਾ ਜੋ ਆ ਉਹਨਾਂ ਦੇ ਸਿਬਲਿੰਗਸ ਦੇ ਨਾਲ ਖਤਮ ਹੋ ਚੁੱਕਿਆ। ਸੋਨੂ ਕੱਕੜ ਦੇ ਵੱਲੋਂ ਇਹ ਦਰਦ ਦੁੱਖ ਜੋ ਆ Social Media ਉੱਤੇ ਬਿਆਨ ਕੀਤਾ ਗਿਆ, ਜਿੱਥੇ ਉਹਨਾਂ ਨੇ ਲਿਖਿਆ ਕਿ ਉਹਨਾਂ ਦੇ ਭੈਣ ਭਰਾ ਟੋਨੀ ਕੱਕੜ, Neha Kakkar ਤੋਂ ਉਹ ਵੱਖ ਹੋ ਰਹੇ ਨੇ। ਇਸ ਪੋਸਟ ਨੂੰ ਪੜ੍ਹ ਕੇ ਹਰ ਕੋਈ ਹੈਰਾਨ ਸੀ, ਕਿਉਂਕਿ ਤਿੰਨੋਂ ਸਿਬਲਿੰਗਸ ਦੇ ਵਿੱਚ ਅਕਸਰ Social Media ਉੱਤੇ ਹਮੇਸ਼ਾ ਪਿਆਰ ਵੇਖਣ ਨੂੰ ਮਿਲਿਆ, ਜਿੱਥੇ ਇਹ ਅਕਸਰ ਕਿਸੇ ਖਾਸ ਮੌਕੇ ਉੱਤੇ ਵੀ ਇਕੱਠਿਆਂ ਨਜ਼ਰ ਆਉਂਦੇ ਸੀਗੇ। ਤੇ ਇੱਥੇ ਸੋਨੂ ਕੱਕੜ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਰਿਸ਼ਤੇ ਜੋ ਆ ਵੱਖ ਹੋ ਗਏ ਆ, ਉਹਨਾਂ ਦੇ ਵੱਲੋਂ ਆਪਣੇ ਸਿਬਲਿੰਗਸ ਦੇ ਨਾਲ ਨਾਤਾ ਤੋੜ ਲਿਆ ਗਿਆ। ਇਸ ਪੋਸਟ ਦੇ ਸਾਹਮਣੇ ਆਉਣ ਤੋਂ ਬਾਅਦ ਫੈਨਸ ਨੂੰ ਵੀ ਬਹੁਤ ਝਟਕਾ ਲੱਗਿਆ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਦਰਦ ਜੋ ਆ Social Media ਉੱਤੇ ਬਿਆਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਹੁਣ ਦੋ ਟੈਲੈਂਟਡ ਔਰ ਸੁਪਰਸਟਾਰ ਸਿਬਲਿੰਗਸ ਦੀ ਭੈਣ ਨਹੀਂ ਆ। ਮੇਰਾ ਇਹ ਫੈਸਲਾ ਡੀਪ ਇਮੋਸ਼ਨਸ ਤੇ ਦਰਦ ਤੋਂ ਬਾਅਦ ਲਿਆ ਗਿਆ ਹੈ ਤੇ ਅੱਜ ਇਸ ਕਰਕੇ ਮੈਂ ਕਾਫੀ ਜ਼ਿਆਦਾ ਨਿਰਾਸ਼ ਵੀ ਹਾਂ। ਤਾਂ ਦੱਸ ਦਈਏ ਕਿ ਇਹ ਪੋਸਟ ਉਹਨਾਂ ਦੇ ਵੱਲੋਂ Social Media ਉੱਤੇ ਸ਼ੇਅਰ ਕੀਤੀ ਗਈ ਹੈ, ਜਿਸ ਨੂੰ ਪੜ੍ਹ ਕੇ ਹਰ ਕੋਈ ਜਾਣਨਾ ਚਾਹ ਰਿਹਾ ਕਿ ਆਖਿਰਕਾਰ ਇਹਨਾਂ ਦੇ ਦਰਮਿਆਨ ਅਜਿਹਾ ਕੀ ਹੋਇਆ ਕਿ ਜਿਸ ਦੇ ਨਾਲ ਇਹਨਾਂ ਦੇ ਰਸਤੇ ਜੋ ਆ ਵੱਖ ਹੋ ਗਏ ਆ। ਤੇ ਦੱਸ ਦਈਏ ਕਿ ਫੈਨਸ ਦੇ ਵੱਲੋਂ ਵੀ ਬਹੁਤ ਸਾਰੀਆਂ ਕਮੈਂਟਸ ਜੋ ਹੈ ਇਸ ਵੀਡੀਓ ਦੇ ਨੀਚੇ ਆ ਰਹੇ ਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਲਿਕ ਫੈਮਿਲੀ ਵਾਂਗੂ ਇਹ ਵੀ ਲਾਈਮਲਾਈਟ 'ਚ ਆਉਣ ਦੇ ਲਈ ਇਹ ਚੀਜ਼ਾਂ ਕਰ ਰਹੇ ਨੇ ਤੇ ਕਈਆਂ ਦੇ ਵੱਲੋਂ ਇਸ ਨੂੰ ਦੇਖ ਕੇ ਦੁੱਖ ਵੀ ਜਤਾਇਆ ਗਿਆ ਤੇ ਕਈਆਂ ਦਾ ਕਹਿਣਾ ਕਿ ਇੱਦਾਂ ਦੇ ਗਾਣੇ ਗਾਓਗੇ ਤਾਂ ਦੋਨਾਂ ਦੇ ਵਿੱਚ ਕੋਈ ਵੀ ਹੋਵੇਗਾ ਤਾਂ ਅਜਿਹਾ ਰਿਸ਼ਤਾ ਤੋੜ ਲਵੇਗਾ। ਤਾਂ ਇਹ Social Media ਉੱਤੇ ਪੋਸਟ ਕਾਫੀ ਵਾਇਰਲ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ, ਸਾਨੂੰ ਕਮੈਂਟਾਂ 'ਚ ਜ਼ਰੂਰ ਰਾਏ ਦਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।